ਲਓ ਬਈ ਸਿੱਖੋ, ਤੁਹਾਡੇ ਲਈ ਇੱਕ ਹੋਰ ਖੁਸ਼ਖਬਰੀ ਆਈ ਹੈ, ਕਿਉਂਕਿ ਸ਼ੁਰੂ ਤੋਂ ਇਹੀ ਹੁੰਦਾ ਆ ਕਿ ਜਿਹੜਾ ਵੀ ਸਿੱਖਾਂ ਦੇ ਖਿਲਾਫ ਹੋਏਗਾ, ਉਹਨੂੰ ਸਰਕਾਰੀ ਅਹੁਦੇ ਔਰ ਪ੍ਰੋਟੈਕਸ਼ਨਾਂ ਤਾਂ ਮਿਲਣਗੀਆਂ ਮਿਲਣਗੀਆਂ। ਗੁਜਰਾਤ ਦੀ ਉਸ ਗੰਦੀ ਜਨਾਨੀ ਨੂੰ ਗੁਜਰਾਤ ਸਰਕਾਰ ਨੇ ਤੁਰੰਤ ਪ੍ਰੋਟੈਕਸ਼ਨ ਦੇ ਦਿੱਤੀ ਆ ਕਿ ਉਹਨੂੰ ਕੋਈ ਪ੍ਰੋਬਲਮ ਨਾ ਹੋਵੇ, ਕਿਉਂਕਿ ਉਹਨੇ ਬਹੁਤ ਵੱਡਾ ਕੰਮ ਕੀਤਾ ਨਾ ਹਿੰਦੂਆਂ ਦੇ ਲਈ, ਸਿੱਖਾਂ ਦੇ ਖਿਲਾਫ। ਇਸ ਕਰਕੇ ਆ ਸੁਣੋ ਉਹਦੀ video.
Hi guys, uh, I've just received police protection from the Vadodara Crime Branch and I not even applied for it. So I feel really overwhelmed with gratitude to Vadodara Police and Gujarat Police for taking such a quick, prompt action. And for all those who are worried about me, please don't be. I'm safe. And thank you, uh, Government of Gujarat, for giving me the protection. And uh, thank you. Jai Hind, Har Har Mahadev.
ਇਹ ਬੀਜੇਪੀ ਦਾ ਹੀ ਗੰਦ ਹੈ ਔਰ ਇਹ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਇੱਥੇ ਆ ਕੇ ਇਹਨੇ ਦਰਬਾਰ ਸਾਹਿਬ ਯੋਗਾ ਕੀਤਾ ਸੀਗਾ। ਇਹ ਵਾਇਰਲ ਹੋਣਾ ਚਾਹੁੰਦੀ ਸੀ ਨਾਲ, ਇਹਨੂੰ ਬੀਜੇਪੀ ਔਰ ਕੰਗਣਾ ਨੇ ਭੇਜਿਆ ਸੀਗਾ ਔਰ ਹੁਣ ਸਰਕਾਰੀ ਤੌਰ ਤੇ ਇਹਨੂੰ ਪ੍ਰੋਟੈਕਸ਼ਨ ਦੇ ਦਿੱਤੀ ਗਈ ਆ। ਹੋਰ ਵੀ ਸ- ਬਾਕੀ ਸਾਰੇ ਹਿੰਦੂ ਇਕੱਠੇ ਹੋ ਕੇ ਇਹਦਾ ਕੇਸ ਵੀ ਜੇ ਦੋ ਸੌ ਪਚਾਨਵੇਂ ਦਾ ਪਰਚਾ ਹੈ ਤੇ ਲੜਨ ਲਈ ਰੈਡੀ ਆ। ਤੁਹਾਡੇ ਤੇ ਮਤਲਬ ਕਿ ਖੁੱਲ੍ਹ ਕੇ ਵਾਰ ਕਰਨ ਦੇ ਅਗਲੇ, ਤੇ ਤੁਸੀਂ ਇਹਨਾਂ ਦੀਆਂ ਜੁੱਤੀਆਂ ਚੱਟਦੇ ਰਹੋ, ਤੁਸੀਂ ਭਾਈਚਾਰਕ ਸਾਂਝ ਨਿਭਾਉਂਦੇ ਰਹੋ, ਇਹ ਤੁਹਾਨੂੰ ਰਗੜਦੇ ਰਹਿਣਗੇ, ਤੁਹਾਡੇ ਅਸਥਾਨਾਂ ਦੀਆਂ ਬੇਅਦਬੀਆਂ ਕਰਦੇ ਰਹਿਣਗੇ, ਗੁਰੂਆਂ ਦੀਆਂ ਬੇਅਦਬੀਆਂ ਕਰਦੇ ਰਹਿਣਗੇ, ਸਭ ਕੁਝ ਕਰਦੇ ਰਹਿਣਗੇ, ਕਿਉਂਕਿ ਸਰਕਾਰ ਕਰਦੀ ਆ ਔਰ ਕਰਾਉਂਦੀ ਆ। ਔਰ ਆਹ ਸਾਹਮਣੇ ਦੇਖ ਲਿਆ ਕਿ ਬਾਕੀ ਸਾਰਾ ਭਾਈਚਾਰਾ ਉਹਦਾ ਔਰ ਸਰਕਾਰਾਂ ਉਹਦੇ ਨਾਲ ਕਿਵੇਂ ਖੜੀਆਂ ਹੋ ਗਈਆਂ, ਪਰ ਤੁਹਾਡੇ ਨਾਲ ਕੋਈ ਨਹੀਂ ਖੜਾ ਹੋਇਆ, ਕੋਈ ਨਾ ਸਰਕਾਰ, ਪੰਜਾਬ ਸਰਕਾਰ ਵੀ ਨਹੀਂ ਖੜੀ ਹੋਈ, ਹੋਰ ਤੇ ਕਿਹਨੇ ਖੜੇ ਹੋਣਾ ਤੁਹਾਡੇ? ਤੇ ਹੁਣ ਅੱਗੇ ਤੁਸੀਂ ਦੇਖ ਲਓ ਕਿ ਕਿਵੇਂ ਚੱਲਣਾ ਵਾ ਇਹਨਾਂ ਦੇ ਨਾਲ, ਕਿਉਂਕਿ ਸਾਂਝਾਂ ਸੁੰਝਾਂ ਨਹੀਂ ਆ ਤੁਹਾਡੀਆਂ ਇਹਨਾਂ ਨਾਲ ਕੋਈ। ਸਾਂਝਾਂ ਤਾਂ ਇਹਨਾਂ ਨੇ ਚੁਰਾਸੀ ਵੇਲੇ ਵੀ ਮੁਕਾਤੀਆਂ ਸੀਗੀਆਂ ਲੱਡੂ ਵੰਡ ਵੰਡ ਕੇ। ਐਵੇਂ ਤੁਸੀਂ ਚੱਕਰਾਂ 'ਚ ਪੈ ਰਹਿੰਦੇ ਹੋ ਤੇ ਸਾਡੇ ਕੋਈ ਗੱਲ ਹੁੰਦੀ ਨਾ, ਸਾਡੇ ਵਾਲੇ ਨਹੀਂ ਨਹੀਂ, ਇਹ ਭਾਈਚਾਰਕ ਸਾਂਝ, ਭਾਈਚਾਰਕ ਸਾਂਝ ਲੈ ਲਓ ਆਪਣੇ ਪਿੱਛੇ ਭਾਈਚਾਰਕ ਸਾਂਝ।